ਦੀਆਂ ਫਿਲਮਾਂ 'ਚ ਵੀ PGI ਕਿਵੇਂ ਜਾਣਾ ਹੈ।
ਲੱਖਾਂ ਰੁਪਈਆ ਬਚਾਉਣਾ ਚਾਹੁੰਦੇ ਹੋ PGI ਦੇ, ਤਾਂ ਆਹ ਵੀਡੀਓ ਨੂੰ ਦੇਖੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ।
ਗਰੀਬਾਂ ਨੂੰ ਇੱਕ ਇੱਕ ਲਾਈਨ ਦੱਸੋ ਵੀ ਇੱਥੇ 14 ਨੰਬਰ ਕਾਊਂਟਰ ਤੇ ਮੈਡੀਕਲ ਦੀ ਪਰਚੀ ਬਣਦੀ ਹੈ। ਗਰੀਬਾਂ ਨੂੰ ਇਹ ਦੱਸੋ ਵੀ ਸਵੇਰੇ 6 ਵਜੇ ਜਾਣਾ ਹੈ, 11 ਵਜੇ ਐਮਰਜੈਂਸੀ ਨਹੀਂ ਜਾ ਕੇ ਦਾਖਲ ਹੋ ਜਾਣਾ। ਉਸ ਤੋਂ ਬਾਅਦ ਚ ਪਿੰਡ ਆ ਕੇ ਕਹਿੰਦੇ ਹੋ PGI ਕੋਈ ਪੁੱਛਦਾ ਨਹੀਂ। ਗਰੀਬਾਂ ਨੂੰ ਇਹ ਦੱਸੋ ਵੀ PGI ਦੀ OPD 'ਚ ਦੂਸਰੀ ਮੰਜ਼ਲ ਤੇ ਆਰਥੋ ਵਾਲੇ ਡਾਕਟਰ ਬਹਿੰਦੇ ਨੇ, 10 ਰੁਪਏ 'ਚ ਦੇਖਦੇ ਨੇ ਸ਼ਾਮ ਨੂੰ 5 ਵਜੇ ਤੱਕ।
ਜੇਕਰ ਵੀਡੀਓ ਵਧੀਆ ਲੱਗਦੀ ਤਾਂ ਵੀਡੀਓ ਨੂੰ ਸ਼ੇਅਰ ਕਰੋ।
ਗਰੀਬਾਂ ਨੂੰ ਇਹ ਦੱਸੋ ਵੀ ਸਕਿਨ ਦੀਆਂ ਪ੍ਰੋਬਲਮਾਂ ਨੇ ਜਿਹੜੀਆਂ, ਉਹ Punjab ਨਹੀਂ ਦੁਨੀਆ ਭਰ 'ਚ ਕੋਈ ਠੀਕ ਨਹੀਂ ਕਰ ਸਕਦਾ। ਪੰਜਵੀਂ ਮੰਜ਼ਲ ਤੇ PGI skin ਵਾਲੇ ਬਹਿੰਦੇ ਨੇ, 150 ਰੁਪਏ 'ਚ ਠੀਕ ਹੋ ਜਾਂਦਾ ਬੰਦਾ। ਮੈਂ ਹਜ਼ਾਰਾਂ ਠੀਕ ਹੁੰਦੇ ਦੇਖੇ ਨੇ ਆਪਦੀ 25 ਸਾਲ ਦੀ ਉਮਰ 'ਚ। ਕਦੇ Gippy Grewal ਚਲਿਆ ਗਿਆ, ਕਦੇ ਜਿੰਮੀ ਚਲਿਆ ਗਿਆ, ਕਦੇ ਫਲਾਣਾ ਚਲਿਆ ਗਿਆ। ਇੱਕ ਜਿਹੜਾ ਵੋਟਾਂ 'ਚ ਖੜਿਆ ਸੀ ਉਹ ਵੀ ਗਿਆ। ਕਮਾਲ ਦੀ ਗੱਲ ਹੈ ਯਾਰ, ਇੰਨੇ ਤੁਸੀਂ ਐਕਟਰ ਆਪਣੇ ਆਪ ਨੂੰ ਫੇਲ ਹੋ ਗਏ ਵੀ ਤੁਸੀਂ ਹੁਣ ਸੰਸਥਾਵਾਂ ਦੇ ਕੋਲੇ ਜਾ ਕੇ ਉੱਥੇ ਹਜ਼ਾਰ ਹਜ਼ਾਰ ਰੁਪਈਏ ਦੇ ਪੈਕਟ ਜੇ ਦੇ ਆਉਂਦੇ ਹੋ। ਕਮਾਲ ਹੋ ਗਈ ਯਾਰ, ਸੱਚ ਤੋਂ ਬਹੁਤ ਦੂਰ ਹੋ ਗਏ ਤੁਸੀਂ ਲੋਕ।